ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਪਤਾਸੇ। ਸਾਰਾ ਟੱਬਰ ਸੌਂ ਗਿਆ, ਮੇਰਾ ਦੇਵਰ ਕਰਦਾ ਹਾਸੇ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਬੇਈਮਾਨੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਨੀ ਮੈਨੂੰ ਕੀਤਾ ਈ ਖੱਜਲ ਸ਼ਾਵਾ। ਨੀ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜੀ ਲਾਵਾਂ ਸ਼ਾਵਾ, ਅਰਜੀ ਹੋ ਗਈ ਏ ਮਨਜ਼ੂਰ, ਮਿੱਟੀ ਖਾਣੀ ਏ ਜ਼ਰੂਰ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਫੁੱਲ ਝੜੀਆਂ। ਸਾਰਾ ਟੱਬਰ ਸੌਂ ਗਿਆ, ਮੇਰਾ ਦੇਵਰ ਕਰਦਾ ਅੜੀਆਂ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਬੇਈਮਾਨੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਮੈਨੂੰ ਕੀਤਾ ਈ ਖੱਜਲ ਸ਼ਾਵਾ। ਮੈਂ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜੀ ਲਾਵਾਂ ਸ਼ਾਵਾ, ਅਰਜੀ ਹੋ ਗਈ ਏ ਮਨਜ਼ੂਰ, ਮਿੱਟੀ ਖਾਣੀ ਏ ਜ਼ਰੂਰ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਛੁਹਾਰੇ। ਸਾਰਾ ਟੱਬਰ ਸੌਂ ਗਿਆ, ਮੇਰਾ ਦੇਵਰ ਅੱਖੀਆਂ ਮਾਰੇ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਬੇਈਮਾਨੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਮੈਨੂੰ ਕੀਤਾ ਈ ਖੱਜਲ ਸ਼ਾਵਾ। ਮੈਂ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜੀ ਲਾਵਾਂ ਸ਼ਾਵਾ, ਅਰਜੀ ਹੋ ਗਈ ਏ ਮਨਜ਼ੂਰ, ਮਿੱਟੀ ਖਾਣੀ ਏ ਜ਼ਰੂਰ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਹਾਏ ਸੜੱਕਾ ਮਿੱਟੀ ਦਾ ਸ਼ਾਵਾ, ਸੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ। ਲਾਲ ਮਿੱਟੀ ਖਾਣੀ ਏ, ਸੁੱਟਾ ਦੇ ਬੋਰਾ ਮਿੱਟੀ ਦਾ।